ਇਹ ਹੈਗਾ ਵੀਹ ਮਾਡਲ। ਇਹ ਹੈਗਾ D I ਪੰਜਾਹ ਦਾ ਸਿਕੰਦਰ ਮਾਡਲ, ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ ਹੋਇਆ। ਇਹ ਮਾਡਲ ਆ ਗਿਆ ਵੀਹ। ਡਿਮਾਂਡ ਕਿੰਨੀ ਕਰਦੇ ਜੀ?
ਪੰਜ ਲੱਖ ਚਾਲੀ ਹਜ਼ਾਰ ਰੁਪਏ।
ਸੱਤ ਸੌ ਚੁਤਾਲੀ F E single star. ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ। ਕੀ ਡਿਮਾਂਡ ਕਰਦੇ ਆ ਜੀ?
ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਏ ਡਿਮਾਂਡ। ਪਲੱਸ ਵਾਲਾ ਆ ਗਿਆ ਹਾਲੈਂਡ ਛੱਤੀ ਦੀ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਆ ਤੇ ਕੀ ਡਿਮਾਂਡ ਕਰਦੇ ਆ ਜੀ ਇਹਦੀ?
ਪੰਜ ਲੱਖ ਦਸ ਹਜ਼ਾਰ ਰੁਪਏ।
ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆ। ਨੰਬਰ ਬੋਲੇ ਜੀ ਆਪਣਾ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਹਾਂਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਵੀਰ ਜੁੜਿਆ ਆਪਣੇ ਨਾਲ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ, ਵਧੀਆ।
ਠੀਕ ਆ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ ਜੀ?
ਟਰੈਕਟਰ ਹੈਗਾ ਜੀ ਸੱਤ ਅੱਠ ਜੀ।
ਸੱਤ ਅੱਠ ਟਰੈਕਟਰ ਹੁੰਦੇ ਆ। ਤੇ ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਹਾਂਜੀ, ਤੇਰਾਂ ਨੰਬਰ ਪਲਾਟ ਜੀ।
ਤੇਰਾਂ ਨੰਬਰ ਪਲਾਂਟ ਆ। ਤੇ ਟਰੈਕਟਰ ਵੀ ਕੱਟ ਲੈਣਾ ਪੁਰਾਣਾ ਜੀ, ਲੋਨ ਵੀ ਹੋ ਜਾਂਦਾ ਜੀ?
ਹਾਂਜੀ ਹਾਂਜੀ, ਕੱਟ ਲੈਂਦੇ ਜੀ। ਹਾਂਜੀ, ਲੋਨ ਵੀ ਹੋ ਜਾਂਦਾ ਜੀ।
ਠੀਕ ਹੈ ਜੀ। ਜੇ ਸਿੱਧਾ ਟਰੈਕਟਰ ਵੇਚਣਾ ਹੋਵੇ ਜੀ ਕਿਸੇ ਨੇ, ਉਹ ਵੀ ਸੰਪਰਕ ਕਰ ਲਏ।
ਹਾਂਜੀ, ਉਹ ਵੀ ਕਰ ਲਾਂਗੇ ਜੀ।
ਠੀਕ ਹੈ। ਨੰਬਰ ਬੋਲੇ ਜੀ ਆਪਣਾ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਹਾਂਜੀ, ਠੀਕ ਹੈ ਜੀ। ਆ ਗਿਆ ਬਾਈ ਜੀ ਸਵਰਾਜ ਸੱਤ ਸੌ ਚੌਵੀ X M। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ, ਸਿੰਪਲ ਸਟੀਅਰਿੰਗ ਆ।
ਹਾਂਜੀ,
ਤੇ ਨੰਬਰ ਪੰਜਾਬ ਆ ਜੀ?
ਨੰਬਰ ਪੰਜਾਬ ਹੈ ਜੀ।
ਪੰਜਾਬ ਨੰਬਰ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਮਾਡਲ ਜੀ ਸੋਲਾਂ ਮਾਡਲ ਆ।
ਮਾਡਲ ਦੋ ਹਜ਼ਾਰ ਸੋਲਾਂ ਜੀ।
ਡਿਮਾਂਡ ਕਿੰਨੀ ਕਰਦੇ ਆ ਜੀ?
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਜੀ।
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ। ਅੱਗੇ ਆ ਗਿਆ ਫਾਰਮ ਟਰੈਕ ਸੱਠ ਦਾ ਸੁਪਰ ਮੈਕਸ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਸੁਪਰ ਮੈਕਸ ਆ ਗਿਆ ਬਾਈ ਜੀ ਇਹ।
ਹਾਂਜੀ,
ਇਹ ਆ ਗਿਆ ਜੀ ਸੈਂਟਰ ਗੇਅਰ ਚ, ਸੈਂਟਰ ਗੇਅਰ ਚ ਆ ਗਿਆ ਬਾਈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ ਪਚੱਤਰ ਅੱਸੀ ਪੈਸੇ ਮਗਰਲੇ, ਮੂਹਰਲੇ ਨਵੇਂ ਆ ਜੀ।
ਠੀਕ ਹੈ ਜੀ। ਫਰੰਟ ਵਾਲੇ ਨਵੇਂ ਪਏ ਟਾਇਰ ਨੇ, ਬੈਕ ਵਾਲੇ ਅਲਾਇੰਸ ਦੇ ਰੇਡੀਅਲ ਟਾਇਰ ਨੇ। ਮਗਰਾਟ ਮਗਰੂਟ ਦੇਖ ਸਕਦੇ ਹੋ ਤੁਸੀਂ, ਚਿੱਟੇ ਦੁੱਧ ਵਰਗੇ ਚਮਕਦੇ ਆ ਬਾਈ ਜੀ। ਸੈਂਟਰ ਗੇਅਰ ਚ ਸੁਪਰ ਮੈਕਸ। ਕਿੰਨੀ ਡਿਮਾਂਡ ਹੈ ਇਹਦੀ ਜੀ?
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਪੀਬੀ ਪੁਆਇੰਟ ਮੋਹਾਲੀ ਦਾ ਨੰਬਰ ਆ ਗਿਆ ਬਾਈ ਜੀ। ਅੱਗੇ ਆ ਗਿਆ ਫਾਰਮ ਟਰੈਕ ਸੱਠ, ਇਹ ਐਗਰੀਮੈਕਸ ਆ ਜੀ, ਇਹ ਸੁਪਰ ਮੈਕਸ ਆ। ਹੈਗੇ ਦੋਨੇ ਫਾਰਮ ਟਰੈਕ ਸੱਠ ਆ। ਤੇ ਇਹ ਕਿੰਨੇ ਮਾਡਲ ਆ ਜੀ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਦਸ ਮਾਡਲ ਆ।
ਹਾਂਜੀ,
ਇਹ ਪਾਵਰ ਸਟੀਅਰਿੰਗ ਆ। ਨੰਬਰ ਇਹਦਾ ਜੀ?
ਨੰਬਰ ਇਹਦਾ ਹਰਿਆਣਾ ਹੀ, ਐਨ ਓ ਸੀ ਮਿਲ ਜੂ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ। ਸੈਂਟਰ ਗੇਅਰ ਚ ਆ। ਤੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ,
ਟਾਇਰ ਹੈਗੇ ਆ ਜੀ ਪਚਾਸੀ ਨੱਬੇ ਪੈਸੇ ਜੀ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਚੌਦਾਂ ਦੇ ਟਾਇਰਾਂ 'ਚ ਆ ਗਿਆ। ਮਗਰਾਟ ਮਗਰੂਟ ਵਧੀਆ ਪਿਆ ਪੂਰੇ। ਸੈਂਟਰ ਗੇਅਰ 'ਚ ਆ ਗਿਆ ਐਗਰੀ ਮੈਕਸ ਤੇ ਪਾਵਰ ਸਟੀਅਰਿੰਗ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ। ਕੀ ਡਿਮਾਂਡ ਕਰਦੇ ਜੀ?
ਇਹ ਸਾਢੇ ਤਿੰਨ ਲੱਖ ਰੁਪਏ ਜੀ।
ਸਾਢੇ ਤਿੰਨ ਲੱਖ ਡਿਮਾਂਡ ਆ। ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਦਸ ਜੀ।
ਦਸ ਮਾਡਲ ਆ। ਅੱਗੇ ਹੈਗਾ ਜੀ ਸੋਨਾਲਿਕਾ D I ਪੰਜਾਹ ਦਾ ਸਿਕੰਦਰ ਮਾਡਲ ਆ, ਬਵੰਜਾ ਹਾਰਸ ਪਾਵਰ ਆ ਗਿਆ, ਸਾਈਡ ਗੇਅਰ ਚ ਆ ਗਿਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਚੌਦਾਂ ਦੇ ਟਾਇਰ ਆ ਗਏ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਜੀ ਇਹਦੇ ਨੱਬੇ ਪਚਾਨਵੇਂ ਪੈਸੇ ਨਾਲ ਦੀ ਹੈ ਜੀ।
ਨਾਲ ਦੇ ਟਾਇਰ ਜੀ?
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਜੀ? ਇਹ ਚੱਲਿਆ ਬਾਈ ਜੀ ਬਾਰਾਂ ਸੌ ਛਪੰਜਾ ਘੰਟੇ ਦੇ ਕਰੀਬ, ਬਾਰਾਂ ਸੌ ਛਪੰਜਾ ਘੰਟੇ ਚੱਲਿਆ। ਤੇ ਮਗਰਾਟ ਮਰੂਟ ਦੇਖ ਸਕਦੇ ਹੋ ਤੁਸੀਂ, ਪੂਰੀ ਘੈਂਟ ਕੰਡੀਸ਼ਨ ਦੇ ਪਏ ਆ। Side gear, double distributor, double pump, P B ਗਿਆਰਾਂ ਪੰਜਾਬ ਨੰਬਰ ਆ। ਤੇ ਕੀ ਡਿਮਾਂਡ ਕਰਦੇ ਜੀ?
ਇਹ ਸਾਢੇ ਪੰਜ ਲੱਖ ਰੁਪਏ ਜੀ।
ਸਾਢੇ ਪੰਜ ਲੱਖ ਡਿਮਾਂਡ ਆ, ਇੱਕੀ ਮਾਡਲ ਆ।
ਹਾਂਜੀ।
ਅੱਗੇ ਫੇਰ ਆ ਗਿਆ ਬਾਈ ਜੀ, ਇਹ ਆ ਗਿਆ ਵੀਹ ਮਾਡਲ। ਇਹ ਆ ਗਿਆ D I ਪੰਜਾਹ ਦਾ ਸਿਕੰਦਰ ਮਾਡਲ, ਹੈਵੀ ਡਿਊਟੀ ਮਾਈਲੇਜ, ਬਵੰਜਾ ਹਾਰਸ ਪਾਵਰ ਦੇ ਆ ਗਏ ਦੋਨੇ ਜੀ। ਖੁੱਲੇ ਪਲੇਟਫਾਰਮ ਵਾਲੇ ਆ ਗਏ, ਸਾਈਡ ਗੇਅਰ ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਪਚਾਸੀ ਨੱਬੇ ਪੈਸੇ ਜੀ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਅਪੋਲੋ ਦਾ ਆ ਗਿਆ ਚੌਕੜਾ, ਨਾਲ ਦੇ ਟਾਇਰ ਜੀ?
ਹਾਂਜੀ, ਨਾਲ ਦੇ ਜੀ।
ਨਾਲ ਦੇ ਟਾਇਰਾਂ 'ਚ ਆ ਗਿਆ। ਤੇ ਇਹ ਘੰਟੇ ਕਿੰਨੇ ਕੁ ਚੱਲੇ ਜੀ? ਇਹ ਚੱਲਿਆ ਬਾਈ ਜੀ ਇੱਕ ਹਜ਼ਾਰ ਹਜ਼ਾਰ ਘੰਟੇ ਦੇ ਕਰੀਬ ਚੱਲਿਆ ਹੋਇਆ, ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ ਹੋਇਆ। ਇਹ ਮਾਡਲ ਆ ਗਿਆ ਵੀਹ। ਡਿਮਾਂਡ ਕਿੰਨੀ ਕਰਦੇ ਜੀ?
ਪੰਜ ਲੱਖ ਚਾਲੀ ਹਜ਼ਾਰ ਰੁਪਏ ਜੀ।
ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਨਾ ਬਈ?
ਹਾਂਜੀ ਹਾਂਜੀ।
ਕਰ ਦੋਗੇ ਦਸ ਹਜ਼ਾਰ ਦਾ ਮਾਣ ਤਾਣ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਅੱਗੇ ਆ ਗਿਆ ਚੁਤਾਲੀ, ਸਵਰਾਜ ਸੱਤ ਸੌ ਚੁਤਾਲੀ F E single star. ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਸੱਤਰ ਪਚੱਤਰ ਪੈਸੇ ਜੀ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਜੀ।
ਓਰੀਜਨਲ ਆ ਰੰਗ ਪੇਂਟ। ਤੇ ਮਾਡਲ ਕਿੰਨਾ ਜੀ?
ਦੋ ਹਜ਼ਾਰ ਨੌ ਜੀ।
ਨੌ ਮਾਡਲ। ਕੀ ਡਿਮਾਂਡ ਕਰਦੇ ਜੀ?
ਸਾਢੇ ਤਿੰਨ ਲੱਖ ਰੁਪਏ ਜੀ।
ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਆ। ਠੀਕ ਆ ਬਾਈ। ਅੱਗੇ ਜੀ ਹੌਲੈਂਡ ਪਲੱਸ ਵਾਲਾ ਸੱਤੀ ਤੀਹ, ਕਿੰਨੇ ਮਾਡਲ ਹੈ ਜੀ ਇਹ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਆ। ਇਹਦਾ ਨੰਬਰ ਕੀ ਹੋਇਆ ਜੀ? ਪੰਜਾਬ ਹਰਿਆਣਾ?
ਨੰਬਰ ਹਰਿਆਣਾ ਹੀ, ਐਨਓਸੀ ਮਿਲ ਜੂ।
ਠੀਕ ਆ ਬਾਈ ਜੀ। ਤੇ ਇਹਦੇ ਬੈਕ ਵਾਲੇ ਬਿਲਕੁਲ ਨਵੇਂ ਟਾਇਰ ਆ ਬਾਈ ਜੀ ਐਮ ਆਰ ਐਫ ਦੇ, ਦੇਖ ਸਕਦੇ ਹੋ ਤੁਸੀਂ, ਮਾਰਕਾ ਵੀ ਨਹੀਂ ਤੇ ਹੈ। ਤੇ ਸੋਲਾਂ ਦੇ ਟਾਇਰਾਂ 'ਚ ਆ ਗਿਆ। ਸੋਲਾਂ ਨੌ ਅਠਾਈ, ਸੋਲਾਂ ਨੌ ਅਠਾਈ ਦੇ ਟਾਇਰ ਆ, ਸਾਈਡ ਗੇਅਰ 'ਚ ਤੇ ਡਬਲ ਪੰਪ, ਥ੍ਰੀ ਸਪੀਡ ਜੀ?
ਹਾਂਜੀ, ਸੋਲਾਂ ਵਾਲਿਆਂ 'ਚ ਜੀ। ਥ੍ਰੀ ਸਪੀਡ ਹੈ ਜੀ। ਹਾਂਜੀ।
ਥ੍ਰੀ ਸਪੀਡ ਆ ਗਿਆ ਬਾਈ ਜੀ, double pump, double distributor, full top model ਆ। ਪਲੱਸ ਵਾਲਾ ਆ ਗਿਆ ਹੌਲੈਂਡ ਛੱਤੀ ਤੀਹ। ਕਿੰਨੇ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਆ। ਤੇ ਕੀ ਡਿਮਾਂਡ ਕਰਦੇ ਆ ਜੀ ਇਹਦੀ?
ਪੰਜ ਲੱਖ ਦਸ ਹਜ਼ਾਰ ਰੁਪਏ ਜੀ।
ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆ।
ਹਾਂਜੀ।
ਅੱਗੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਈ ਕਲਰ ਸ਼ਿਫਟ B three। ਕਿੰਨੇ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਪਚਾਸੀ ਨੱਬੇ ਪੈਸੇ ਜੀ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸੋਲਾਂ ਨੌ ਅਠਾਈ ਦੇ ਟਾਇਰ ਆ ਗਏ ਬਾਈ ਜੀ। ਚੌਕੜਾ ਜੇਕੇ ਦਾ ਆ ਗਿਆ। ਤੇ ਮਾਡਲ ਕਿੰਨੇ ਆ ਜੀ?
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ model, double pump, double distributor, three speed ਜੀ?
ਹਾਂ, ਨਹੀਂ, ਹਾਂਜੀ, ਥ੍ਰੀ ਸਪੀਡ ਜੀ।
ਥ੍ਰੀ ਸਪੀਡ। ਤੇ ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ। ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਹੈ ਜੀ।
ਠੀਕ ਆ। ਸੈਲਫ ਸੁਲਫ ਚੱਕਦੇ ਆ ਪੂਰੇ, ਬੈਟਰੀਆਂ ਨਵੀਆਂ ਨੇ।
ਹਾਂ, ਹਾਂਜੀ ਹਾਂਜੀ।
ਐਂ ਹੈਗਾ ਵੀ ਧੱਕਾ ਲਾਉਣ ਦੀ ਲੋੜ ਪਊ।
ਹਾਂਜੀ।
ਤੇਰਾਂ ਮਾਡਲ ਆ ਤੇ ਡਿਮਾਂਡ ਕਿੰਨੀ ਕਰਦੇ ਆ ਜੀ?
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਬਾਈ। ਤੇ ਬਾਕੀ ਆਪਣੀ ਲੋਕੇਸ਼ਨ ਕੀ ਹੈ ਜੀ, ਪਿੰਡ ਕਿਹੜਾ ਜੀ?
ਪਿੰਡ ਕਮਾਲ ਆ ਜੀ।
ਹਾਂਜੀ।
ਟਰੈਕਟਰ ਮੰਡੀ ਤੇ ਹੁੰਦੇ ਬੁੱਧਵਾਰ ਨੂੰ ਤਲਵੰਡੀ ਸਾਬੋ ਜੀ।
ਕਿੰਨੇ ਨੰਬਰ ਪਲਾਂਟ 'ਚ ਜੀ?
ਤੇਰਾਂ ਨੰਬਰ ਪਲਾਂਟ ਜੀ।
ਤੇਰਾਂ ਨੰਬਰ ਪਲਾਂਟ ਆ।
ਹਾਂਜੀ।
ਤੇ ਲੋਨ ਵਗੈਰਾ ਜੀ?
ਲੋਨ ਵਗੈਰਾ ਹੋ ਜੂਗਾ ਜੀ।
ਠੀਕ ਆ ਜੀ। ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਹੋ ਜੀ?
ਹਾਂਜੀ ਹਾਂਜੀ, ਕੱਟ ਲਾਂਗੇ ਜੀ।
ਠੀਕ ਆ ਬਾਈ ਜੀ, ਤੇ ਨੰਬਰ ਦੱਸਿਓ ਆਪਣਾ ਜੀ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦਾ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।